ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਇਹ ਕੋਟੀ ਬਣਾ ਰਹੇ ਹਾਂ, ਜਿਹਦੀਆਂ ਇਹ ਅਗਲੀਆਂ ਪੇਚੀਆਂ ਬਣਾਈਆਂ ਹੋਈਆਂ ਨੇ ਤੇ ਬੈਕ ਸਾਈਡ ਬਣਾ ਕੇ ਤਿਆਰ ਕੀਤੀ ਹੋਈ ਹੈ। ਤੇ ਆਪਾਂ ਹੁਣ ਗਲੇ ਦੀ ਕਾਟ ਪਾਵਾਂਗੇ। ਆਪਾਂ ਇਸ ਕੋਟੀ ਤੇ ਗੋਲ ਗਲਾ ਬਣਾਉਣਾ ਹੈ ਤੇ ਗੋਲ ਗਲੇ ਦੀ ਕਾਟ ਇੱਕ ਸੌਖੇ ਜਿਹੇ ਤਰੀਕੇ ਨਾਲ ਕਿਸ ਤਰ੍ਹਾਂ ਪਾਉਣੀ ਹੈ, ਅੱਜ ਦੀ ਵੀਡੀਓ ਵਿੱਚ ਮੈਂ ਇਸ ਦੇ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਇਹ ਦੇਖੋ ਜੀ, ਆਪਾਂ ਇਹ ਸਤਾਰਾਂ ਇੰਚ ਤੇ ਮੋਢਿਆਂ ਦੀ ਕਾਟ ਪਾਈ ਹੋਈ ਹੈ। ਇਹ ਇਹ ਅਗਲੀਆਂ ਪੇਚੀਆਂ ਬਣਾ ਕੇ ਤਿਆਰ ਕੀਤੀਆਂ ਹੋਈਆਂ ਨੇ ਤੇ ਇੱਥੇ ਆਪਾਂ ਸਤਾਰਾਂ ਇੰਚ ਉੱਨ ਤੋਂ ਬਾਅਦ ਆਪਾਂ ਮੋਢਿਆਂ ਦੀ ਕਾਟ ਪਾਈ ਹੋਈ ਹੈ। ਇਹ ਆਪਾਂ ਪੈਂਤੀ ਜੋਟਿਆਂ ਪੇਚੀਆਂ ਦੇ ਰੱਖੇ ਹੋਏ ਨੇ, ਪੈਂਤੀ ਜੋਟੇ, ਤੇ ਬੈਕ ਸਾਈਡ ਤੋਂ ਆਪਾਂ ਸੱਠ ਜੋਟੇ ਰੱਖੇ ਹੋਏ ਨੇ। ਆਹ ਦੇਖੋ ਜੀ, ਸਤਾਰਾਂ ਇੰਚ ਤੇ ਆਪਾਂ ਮੋਢਿਆਂ ਦੀ ਕਾਟ ਪਾਉਣੀ ਹੈ ਤੇ ਉਸ ਤੋਂ ਅੱਗੇ ਆਪਾਂ ਥੋੜ੍ਹਾ ਜਿਹਾ ਹੋਰ ਉਣਾਂਗੇ। ਆਹ ਦੇਖੋ ਜੀ, ਸਤਾਰਾਂ ਇੰਚ ਤੇ ਮੋਢਿਆਂ ਦੀ ਕਾਟ ਆਪਾਂ ਪਾਉਣੀ ਹੈ ਪੰਜ ਚਾਰ ਤਿੰਨ ਦੋ ਇੱਕ ਦੀ। ਪੰਜ ਚਾਰ ਤਿੰਨ ਦੋ ਇੱਕ ਦੀ ਆਪਾਂ ਫਰੰਟ ਵਾਲੀਆਂ ਪੇਚੀਆਂ ਦੀ ਕਾਟ ਪਾਉਣੀ ਹੈ ਤੇ ਬੈਕ ਸਾਈਡ ਤੋਂ ਆਪਾਂ ਚਾਰ ਤਿੰਨ ਦੋ ਇੱਕ ਦੋ ਇੱਕ ਦੀ ਕਾਟ ਪਾਵਾਂਗੇ। ਆਹ ਦੇਖੋ ਜੀ, ਫਰੰਟ ਵਾਲੇ ਤੇ ਆਪਾਂ ਪੰਜ ਚਾਰ ਤਿੰਨ ਦੋ ਇੱਕ ਦੀ ਕਾਟ ਪਾਵਾਂਗੇ। ਆਹ ਦੇਖੋ ਜੀ, ਹੁਣ ਆਪਾਂ ਕਾਟ ਪਾਉਣ ਤੋਂ ਬਾਅਦ ਆਪਾਂ ਆਹ ਦੇਖੋ ਜੀ, ਤਿੰਨ ਸਾਢੇ ਤਿੰਨ ਇੰਚ ਆਪਾਂ ਹੋਰ ਉਣਾਂਗੇ। ਪਹਿਲਾਂ ਆਪਾਂ ਕਾਟ ਪਾ ਲੈਣੀ ਹੈ ਸਾਰੀ ਕਾਟ। ਜਦੋਂ ਆਪਾਂ ਪੰਜ ਚਾਰ ਤਿੰਨ ਦੋ ਇੱਕ ਦੀ ਕਾਟ ਪਾਉਣ ਤੋਂ ਬਾਅਦ ਉਸ ਤੋਂ ਅੱਗੇ ਆਪਾਂ ਤਿੰਨ ਇੰਚ ਹੋਰ ਉਣਾਂਗੇ ਸਿੰਪਲ ਸਿੱਧਾ। ਤਿੰਨ ਇੰਚ ਆਪਾਂ ਸਿੱਧਾ ਉਣਨ ਤੋਂ ਬਾਅਦ ਫਿਰ ਆਪਾਂ ਆਹ ਦੇਖੋ ਜੀ, ਕਾਟ ਪਾਵਾਂਗੇ ਗਲੇ ਦੀ। ਗੋਲ ਗਲਾ ਆਪਾਂ ਕਿਸ ਤਰ੍ਹਾਂ ਬਣਾਉਣਾ ਆ। ਮੈਂ ਇੱਕ ਪੇਚੀ ਜਿਹੜੀ ਆਪਾਂ ਬਣ ਕੇ ਆਪਣੀ ਤਿਆਰ ਹੋ ਚੁੱਕੀ ਏ, ਉੱਥੇ ਆਪਾਂ ਕਾਟ ਪਾ ਪਾਈ ਹੋਈ ਏ ਪਹਿਲਾਂ ਤੋਂ ਤੇ ਮੋਢਾ ਬਣ ਕੇ ਆਪਣਾ ਤਿਆਰ ਹੋਇਆ ਤੇ ਇਹ ਮੈਂ ਦੂਸਰੀ ਪੇਚੀ ਬਣਾ ਰਹੀ ਹਾਂ ਤੇ ਇੱਥੇ ਆਪਾਂ ਕਾਟ ਪਾਵਾਂਗੇ। ਹਾਂ ਦੇਖੋ ਜੀ, ਆਪਾਂ ਕਾਟ ਪਾਉਣ ਤੋਂ ਬਾਅਦ ਪੰਜ ਚਾਰ ਤਿੰਨ ਦੋ ਇੱਕ ਦੀ ਕਾਟ ਪਾਉਣ ਤੋਂ ਬਾਅਦ ਤਿੰਨ ਇੰਚ ਆਪਣਾ ਇਹ ਉੱਪਰ ਬਣ ਕੇ ਤਿਆਰ ਹੋ ਚੁੱਕਾ ਹੈ ਤੇ ਹੁਣ ਆਪਾਂ ਗਲੇ ਦੀ ਕਾਟ ਪਾਵਾਂਗੇ। ਆ ਦੇਖੋ ਜੀ, ਗਲੇ ਦੀ ਕਾਟ ਆਪਾਂ ਕਿਸ ਤਰੀਕੇ ਨਾਲ ਪਾਉਣੀ ਹੈ। ਆ ਦੇਖੋ ਜੀ, ਇਹ ਜਿਹੜੀਆਂ ਆਪਣੀਆਂ ਫੱਟੀ ਵਾਲੇ ਆਪਣੇ ਕੁੰਡੇ ਨੇ, ਇਸ ਨੂੰ ਫੱਟੀ ਵਾਲੇ ਕੁੰਡੇ ਆਖਦੇ ਨੇ, ਜਿੱਥੇ ਆਪਾਂ ਬਾਰਡਰ ਬਣਾਇਆ ਹੋਇਆ। ਤੇ ਇਹ ਆਪਣੇ ਛੇ ਜੋਟੇ ਨੇ ਤੇ ਇਹਨਾਂ ਨੂੰ ਆਪਾਂ ਬਿਨਾਂ ਉਣੇ ਉਤਾਰਨਾ।
ਬਿਨਾਂ ਉਣੇ ਉਤਾਰ ਕੇ ਤੇ ਅੱਗੇ ਆਪਾਂ ਸਾਰੀ ਸਿਲਾਈ ਬੁਣ ਲਾਂਗੇ ਇਸ ਤਰ੍ਹਾਂ। ਇਹ ਆਪਾਂ ਪੁੱਠੀ ਸਿਲਾਈ ਤੋਂ ਆਪਣੀ ਇਹ ਕਾਟ ਸ਼ੁਰੂ ਹੋਊਗੀ। ਜਿਹੜੀ ਆਪਣੀ ਪਹਿਲੀ ਪੇਚੀ ਸੀ ਉੱਥੇ ਆਪਾਂ ਸਿੱਧੀ ਸਿਲਾਈ ਤੋਂ ਕਾਟ ਸ਼ੁਰੂ ਕੀਤੀ ਸੀ, ਕਿਉਂਕਿ ਆਪਾਂ ਇਹ ਕਾਟ ਜਿੱਥੇ ਆਪਣੀ ਫੱਟੀ ਵਾਲੇ ਪੇਚੀ ਦੇ ਜਿਹੜੀ ਆਪਣੀ ਫੱਟੀ ਏ, ਜਿੱਥੇ ਆਪਾਂ ਬਟਨ ਲਾਉਣੇ ਨੇ ਤੇ ਉੱਥੇ ਉਸ ਪਾਸੇ ਹੀ ਆਪਾਂ ਕਾਟ ਪਾਉਣੀ ਏ। ਆਹ ਦੇਖੋ ਜੀ, ਇਹ ਆਪਾਂ ਸਾਰੇ ਜਿੰਨੇ ਵੀ ਆਪਣੀ ਫੱਟੀ ਵਾਲੇ ਜੋਟੇ ਨੇ ਉਹਨਾਂ ਨੂੰ ਆਪਾਂ ਬਿਨਾਂ ਉਣੇ ਉਤਾਰਿਆ ਸੀ ਤੇ ਬਾਕੀ ਕੁੰਡਿਆਂ ਨੂੰ ਆਪਾਂ ਉਣ ਲਿਆ ਸੀ। ਆਹ ਦੇਖੋ ਜੀ, ਤੇ ਇਸ ਤੋਂ ਅੱਗੇ ਆ ਦੇਖੋ ਜੀ, ਇਸ ਵਾਰ ਆਪਾਂ ਇਸ ਤੋਂ ਅੱਗੇ ਚਾਰ ਕੁੰਡੇ ਨੇ ਜਿਹੜੇ ਇਹਨਾਂ ਨੂੰ ਆਪਾਂ ਬਿਨਾਂ ਉਣੇ ਉਤਾਰ ਲੈਣਾ। ਆ ਦੇਖੋ ਜੀ, ਬਿਨਾਂ ਉਣੇ ਇਸ ਸਿਲਾਈ ਤੇ ਆਪਾਂ ਚੜਾ ਲਵਾਂਗੇ, ਜਿਸ ਤਰ੍ਹਾਂ ਆਪਾਂ ਇਹ ਫੱਟੀ ਵਾਲੇ ਜੋਟੇ ਚੜਾਏ ਹੋਏ ਸੀ। ਆ ਦੇਖੋ ਜੀ, ਇਹਨਾਂ ਨੂੰ ਆਪਾਂ ਬਿਨਾਂ ਉਣੇ ਹੀ ਛੱਡ ਦੇਵਾਂਗੇ। ਆ ਦੇਖੋ ਜੀ, ਇਹ ਚਾਰ ਕੁੰਡੇ ਬਿਨਾਂ ਉਣੇ ਆਪਾਂ ਛੱਡ ਦੇਵਾਂਗੇ। ਪਹਿਲਾਂ ਆਪਾਂ ਇਸ ਤੋਂ ਪਹਿਲੀ ਸਿਲਾਈ ਆਪਾਂ ਜਦੋਂ ਕਾਟ ਸ਼ੁਰੂ ਕਰਨੀ ਪਾਉਣੀ, ਪਹਿਲਾਂ ਆਪਾਂ ਫੱਟੀ ਵਾਲੇ ਜੋਟੇ ਜਾਂ ਕੁੰਡੇ ਜਿੰਨੇ ਵੀ ਨੇ ਉਹਨਾਂ ਨੂੰ ਬਿਨਾਂ ਉਣੇ ਰੱਖ ਲਵਾਂਗੇ ਤੇ ਉਸ ਤੋਂ ਅੱਗੇ ਆਪਾਂ ਚਾਰ ਕੁੰਡੇ ਬਿਨਾਂ ਉਣੇ ਰੱਖ ਲਵਾਂਗੇ ਤੇ ਜਿੱਥੋਂ ਆਪਣੇ ਚਾਰ ਕੁੰਡੇ ਬਚ ਜਾਂਦੇ ਨੇ ਉੱਥੋਂ ਅੱਗੇ ਆਪਾਂ ਸਿਲਾਈ ਜਿਹੜੀ ਸ਼ੁਰੂ ਕਰ ਲੈਣੀ ਆ। ਦੇਖੋ ਜੀ, ਇਸ ਤਰ੍ਹਾਂ। ਇਸ ਤੋਂ ਅੱਗੇ ਆ ਦੇਖੋ ਜੀ, ਚਾਰ ਕੁੰਡੇ ਆਪਾਂ ਬਿਨਾਂ ਉਣੇ ਉਤਾਰੇ ਸੀ ਤੇ ਇਸ ਤੋਂ ਅੱਗੇ ਆਪਾਂ ਹੁਣ ਤਿੰਨ ਕੁੰਡੇ ਬਿਨਾਂ ਉਣੇ ਉਤਾਰਾਂਗੇ। ਆ ਦੇਖੋ ਜੀ, ਜਿਹੜੇ ਤਿੰਨ ਕੁੰਡੇ ਨੇ ਇਹਨਾਂ ਨੂੰ ਆਪਾਂ ਛੱਡ ਦੇਵਾਂਗੇ ਤੇ ਬਾਕੀ ਕੁੰਡਿਆਂ ਨੂੰ ਆਪਾਂ ਉਣ ਲਵਾਂਗੇ। ਇਹ ਬਿਲਕੁਲ ਸੌਖੇ ਤਰੀਕੇ ਨਾਲ ਜਿਹੜੀ ਗੋਲ ਗਲੇ ਦੀ ਕਾਟ ਆਪਾਂ ਪਾਉਣੀ ਹੈ, ਜਿਹੜੇ ਆਪਾਂ ਬਟਨ ਪੱਟੀ ਵਾਲੀ ਕੋਟੀ ਤੇ ਵੀ ਆਪਾਂ ਗੋਲ ਗਲਾ ਬਣਾ ਸਕਦੇ ਹਾਂ। ਆਹ ਦੇਖੋ ਜੀ, ਇਸ ਤੋਂ ਅੱਗੇ ਪਹਿਲਾਂ ਆਪਾਂ ਫੱਟੀ ਵਾਲੇ ਜੋਟੇ ਰੱਖੇ ਸੀ, ਫਿਰ ਚਾਰ ਕੁੰਡੇ, ਫਿਰ ਤਿੰਨ, ਹੁਣ ਆਪਾਂ ਦੋ ਕੁੰਡੇ ਨਾਲ ਛੱਡ ਦੇਵਾਂਗੇ ਤੇ ਬਾਕੀ ਕੁੰਡਿਆਂ ਨੂੰ ਉਸੇ ਤਰ੍ਹਾਂ ਉਣ ਲਵਾਂਗੇ। ਆਹ ਦੇਖੋ ਜੀ, ਇਸੇ ਤਰ੍ਹਾਂ ਹੀ ਅੱਗੇ ਇੱਕ ਕੁੰਡਾ ਆਪਾਂ ਛੱਡਾਂਗੇ। ਆਹ ਦੇਖੋ ਜੀ, ਪਹਿਲਾਂ ਆਪਾਂ ਚਾਰ, ਤਿੰਨ, ਦੋ, ਇੱਕ, ਇਸ ਤੋਂ ਅੱਗੇ ਫਿਰ ਇੱਕ ਇੱਕ ਕੁੰਡਾ ਹਰ ਵਾਰ ਇਸੇ ਤਰ੍ਹਾਂ ਹੀ ਛੱਡਾਂਗੇ, ਜਦੋਂ ਤੱਕ ਆਪਣੇ ਕੋਲ ਮੋਢੇ ਦੇ ਤੇਰ੍ਹਾਂ ਜਾਂ ਚੌਦਾਂ ਜੋਟੇ ਬਚ ਜਾਣਗੇ, ਫਿਰ ਆਪਾਂ ਸਿੱਧਾ ਬਣਾ ਲਵਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ।
ਉਸ ਤੋਂ ਅੱਗੇ ਆਪਾਂ ਥੋੜ੍ਹਾ ਜਿਹਾ ਮੋਢਾ ਆਪਾਂ ਸਿੱਧਾ ਉਣਾਂਗੇ। ਜਿੰਨਾ ਆਪਾਂ ਮੋਢਾ ਰੱਖਣਾ ਹੈ ਓਨਾ ਆਪਣਾ ਮੋਢਾ ਬਣਾ ਲਵਾਂਗੇ। ਆਹ ਦੇਖੋ ਜੀ, ਇੱਧਰੋਂ ਆਪਾਂ ਹਰ ਵਾਰ ਇੱਕ ਇੱਕ ਕੁੰਡਾ ਇਸੇ ਤਰ੍ਹਾਂ ਹੀ ਛੱਡ ਦੇਵਾਂਗੇ ਜਦੋਂ ਤੱਕ ਆਪਣੇ ਕੋਲ ਚੌਦਾਂ ਜੋਟੇ ਬਚ ਜਾਣਗੇ। ਫਿਰ ਆਪਾਂ ਥੋੜ੍ਹਾ ਸਿੱਧਾ ਉਣਾਂਗੇ ਜਦੋਂ ਆਪਣਾ ਮੋਢਾ ਸਾਰਾ ਬਣ ਕੇ ਤਿਆਰ ਹੋ ਜਾਊਗਾ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਇਹ ਜਿਹੜੇ ਕੁੰਡੇ ਨੇ ਆਪਣੇ ਇਸ ਤਰ੍ਹਾਂ ਸਿਲਾਈ ਦੇ ਉੱਪਰ ਆ ਜਾਣਗੇ। ਇਹ ਆਪਣੇ ਬਿਲਕੁਲ ਗੋਲ ਤਰੀਕੇ ਨਾਲ ਗਲਾ ਬਣੂਗਾ। ਇਹ ਕੁੰਡੇ ਆਪਣੇ ਇੱਕ ਸਿਲਾਈ ਦੇ ਉੱਪਰ ਬਿਨਾਂ ਉਣੇ ਰਹਿ ਜਾਣਗੇ, ਬਾਕੀ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਆਹ ਦੇਖੋ ਜੀ, ਹੁਣ ਆਪਣੇ ਕੋਲ ਚੌਦਾਂ ਜੋਟੇ ਜਿਹੜੇ ਨੇ ਉਹ ਬਚ ਚੁੱਕੇ ਨੇ ਤੇ ਹੁਣ ਆਪਾਂ ਥੋੜ੍ਹਾ ਸਿੱਧਾ ਬਣਾਵਾਂਗੇ। ਇੱਥੇ ਆਪਣਾ ਡਿਜ਼ਾਈਨ ਪਊਗਾ। ਇਹ ਬਾਕੀ ਕੁੰਡੇ ਆਪਾਂ ਸਿੱਧੇ ਬੁਣਾਂਗੇ ਜਦੋਂ ਤੱਕ ਆਪਣਾ ਮੋਢਾ ਜਿਹੜਾ ਆਪਣਾ ਬਣ ਕੇ ਤਿਆਰ ਹੋ ਜਾਏਗਾ। ਜਿੰਨਾ ਮੋਢਾ ਆਪਾਂ ਲੰਬਾਈ 'ਚ ਰੱਖਣਾ ਹੈ ਓਨਾ ਰੱਖ ਕੇ ਤੇ ਇਹ ਜਿਹੜੇ ਬਾਕੀ ਕੁੰਡੇ ਨੇ ਉਹਨਾਂ ਨੂੰ ਆਪਾਂ ਸਿੱਧਾ ਬੁਣ ਲਵਾਂਗੇ। ਜਿੰਨਾ ਵੀ ਮੋਢਾ ਤੁਸੀਂ ਰੱਖਣਾ ਚਾਹੁੰਦੇ ਹੋ ਓਨਾ ਰੱਖ ਕੇ ਫਿਰ ਆਪਾਂ ਜਿਹੜੇ ਮੋਢੇ ਵਾਲੇ ਨੇ ਬੈਕ ਸਾਈਡ ਵਾਲਾ ਪੜਾ ਤੇ ਅਗਲੇ ਪੜੇ ਆਪਾਂ ਜੋੜ ਲਾਂਗੇ ਮੋਢੇ ਤੇ ਫਿਰ ਗਲੇ ਦੀ ਜਿਹੜੀ ਗਲਾ ਬਣਾ ਲਵਾਂਗੇ ਆਪਾਂ। ਕੁੰਡੇ ਤੇ ਆਪਣੇ ਚੁੱਕੇ ਹੋਏ ਨੇ, ਇਹ ਵਾਲੇ ਕੁੰਡੇ ਜਿਹੜੇ ਨੇ ਇਹ ਚੁੱਕੇ ਹੋਏ ਸੀ ਆਪਣੇ। ਆਪਾਂ ਪੇਚੀਆਂ ਜਿਹੜੀਆਂ ਅਗਲੀਆਂ ਪੇਚੀਆਂ ਆਪਣੀਆਂ ਬਣੀਆਂ ਹੋਈਆਂ ਨੇ ਉਹਨਾਂ ਦੇ ਆਪਾਂ ਪੈਂ ਆਹ ਦੇਖੋ ਜੀ, ਮੋਢੇ ਆਪਾਂ ਜੋੜ ਲਏ ਨੇ। ਅਗਲੀਆਂ ਪੇਚੀ ਤੇ ਬੈਕ ਸਾਈਡ ਵਾਲਾ ਜਿਹੜੇ ਮੋਢਾ ਆਪਾਂ ਜੋੜ ਚੁੱਕੇ ਹਾਂ ਤੇ ਇਹ ਪੇਚੀਆਂ ਦੇ ਪੱਚੀ ਜੋਟੇ ਰੱਖੇ ਹੋਏ ਨੇ, ਫੱਟੀ ਤੋਂ ਬਿਨਾਂ ਪੱਚੀ ਜੋਟੇ ਨੇ। ਤੇਰ੍ਹਾਂ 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 ਜੋਟੇ ਦੋਨਾਂ ਪੇਚੀਆਂ ਦੇ ਨੇ ਤੇ ਛੱਬੀ ਜੋਟੇ ਹੋ ਗਏ ਤੇ ਬੈਕ ਸਾਈਡ ਦੇ ਪੜੇ ਦੇ ਆਪਣੇ ਹੋ ਗਏ ਪੱਚੀ ਜੋਟੇ ਤੇ ਇਹ ਇਕਵੰਜਾ ਜੋਟੇ ਜਿਹੜੇ ਨੇ ਉਹਨਾਂ 'ਤੇ ਆਪਾਂ ਇਹ ਬਾਰਡਰ ਬਣਾਵਾਂਗੇ ਗਲੇ ਦਾ, ਫਿਰ ਇਹ ਗੋਲ ਆਊਗਾ। ਆਹ ਦੇਖੋ ਜੀ, ਜਿਹੜਾ ਬਾਰਡਰ ਆਪਾਂ ਸ਼ੁਰੂ 'ਚ ਪਾਇਆ ਹੋਇਆ ਬਾਰਡਰ, ਇਸ ਡਿਜ਼ਾਈਨ ਡਿਜ਼ਾਈਨਦਾਰ ਬਾਰਡਰ ਬਣਾਇਆ ਹੋਇਆ, ਇਹੀ ਬਾਰਡਰ ਇਸੇ ਡਿਜ਼ਾਈਨ ਡਿਜ਼ਾਈਨ ਨਾਲ ਇਹ ਬਾਰਡਰ ਬਣਾਵਾਂਗੇ ਆਪਾਂ ਗਲੇ ਦਾ। ਆਹ ਦੇਖੋ ਜੀ, ਇਹ ਪੁੱਠੀ ਸਿਲਾਈ ਤੋਂ ਡਿਜ਼ਾਈਨ ਸ਼ੁਰੂ ਹੁੰਦਾ ਹੈ। ਇਸ ਡਿਜ਼ਾਈਨ ਬਾਰੇ ਮੈਂ ਪਹਿਲਾਂ ਵੀਡੀਓ ਪਾਈ ਹੋਈ, ਉਹਦੇ ਉੱਪਰ ਵਿੱਚ ਇਹ ਡਿਜ਼ਾਈਨ ਦੱਸਿਆ ਹੋਇਆ ਤੇ ਇਹ ਪੁੱਠੀ ਸਿਲਾਈ ਤੋਂ ਡਿਜ਼ਾਈਨ ਸ਼ੁਰੂ ਹੁੰਦਾ ਹੈ। ਤੇ ਹੁਣ ਇਹ ਸਾਰੇ ਕੁੰਡੇ ਆਪਾਂ ਚੁੱਕੇ ਹੋਏ ਨੇ ਤੇ ਸਿੱਧੀ ਸਿਲਾਈ ਤੋਂ ਸਿੱਧਾ ਸਿੱਧਾ ਉਣਾਂਗੇ ਤੇ ਪੁੱਠੀ ਸਿਲਾਈ ਤੋਂ ਫਿਰ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ।
ਤੇ ਜਿੰਨਾ ਵੀ ਆਪਾਂ ਉੱਪਰੋਂ ਬਾਰਡਰ ਬਣਾਉਣਾ ਹੈ, ਉਸ ਤੋਂ ਬਾਅਦ ਸਾਰੇ ਕੁੰਡੇ ਜਿਹੜੇ ਨੇ ਉਹ ਇਕੱਠੇ ਘਟਾ ਲਵਾਂਗੇ। ਆਹ ਦੇਖੋ ਜੀ, ਇਹ ਬੈਕ ਸਾਈਡ ਵਾਲੇ ਪੱਚੀ ਜੋਟੇ ਸੀ ਤੇ ਦੋਨਾਂ ਪੇਚੀਆਂ ਦੇ ਆਪਣੇ ਤੇਰਾਂ ਤੇਰਾਂ ਜੋਟੇ ਸੀ, ਬਿਨਾਂ ਫੱਟੀ ਵਾਲੇ ਕੁੰਡਿਆਂ ਤੋਂ ਤੇਰਾਂ ਤੇਰਾਂ ਜੋਟੇ। ਤੇ ਇਹ ਫੱਟੀ ਵਾਲੇ ਛੇ ਛੇ ਜੋਟੇ ਨੇ ਤੇ ਇਹ ਕੁੱਲ ਆਪਣੇ ਹੋ ਗਏ ਬਾਹਠ ਜੋਟੇ। ਬਾਹਠ ਤਰੇਹਠ ਜੋਟਿਆਂ ਤੇ ਇਹ ਸਾਰਾ ਜਿਹੜਾ ਗਲਾ ਆਪਣਾ ਬਣ ਕੇ ਤਿਆਰ ਹੋ ਜਾਊਗਾ। ਆਹ ਦੇਖੋ ਜੀ, ਇਹ ਆਪਣੇ ਆ ਗਏ ਫੱਟੀ ਵਾਲੇ ਜੋਟੇ ਤੇ ਇਨ ਇਸ ਤੋਂ ਬਿਨਾਂ ਆਪਾਂ ਤੇਰਾਂ ਤੇਰਾਂ ਜੋਟੇ ਜਿਹੜੇ ਨੇ ਉਹ ਰੱਖੇ ਹੋਏ ਸੀ ਦੋਨਾਂ ਪੇਚੀਆਂ ਦੇ। ਤੇ ਇਸ ਤਰ੍ਹਾਂ ਦੇਖੋ ਜੀ, ਆਪਣਾ ਗਲਾ ਜਿਹੜਾ ਉਹ ਬਣ ਕੇ ਤਿਆਰ ਹੋ ਜਾਊਗਾ। ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਇਹ ਆਪਣੇ ਬਟਨ ਪੱਟੀ ਵਾਲੀ ਕੋਟੀ ਦਾ ਗੋਲ ਗਲਾ ਬਣ ਕੇ ਤਿਆਰ ਹੋ ਚੁੱਕਾ ਹੈ। ਹਾਂਜੀ, ਇਸ ਤਰ੍ਹਾਂ ਆਪਣਾ ਗੋਲ ਗਲਾ ਜਿਹੜਾ ਉਹ ਬਣ ਕੇ ਤਿਆਰ ਹੋ ਚੁੱਕਾ ਹੈ। ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਆਪਾਂ ਇਹ ਗਲਾ ਬਣਾਇਆ ਹੋਇਆ, ਬਿਲਕੁਲ ਹੀ ਆਸਾਨ ਜਿਹੇ ਤਰੀਕੇ ਨਾਲ। ਆਹ ਦੇਖੋ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।